जो कितने का है?
बर्थडे का ऊपर नहीं है, मैं देता हूँ, ये बर्थडे का
आगे।
बर्थडे का वो
मेरा आज बर्थडे है नहीं,
जी।
पार्टी बॉम्ब ले रहा।
ਠੀਕ ਹੈ। ਇੱਧਰ।
परफ्यूम।
ਪਰਪਲ। ਇਹਦੇ 'ਚ ਵੀ ਵਾਈਟ ਹੈਗਾ।
ਕਿਹਦੇ ਚ?
ਇਹਨੂੰ ਕਹਿ ਰਹੀ ਹਾਂ, ਇਹ ਵਾਲਾ।
ਅੱਛਾ, ਇਹਨੂੰ।
ਬੋਲ, ਦੀਦੀ ਨੂੰ ਵੀਡੀਓ ਸੈਂਡ ਕਰ।
ਸੁੰਦਰ ਲੱਗੇ ਕਦੀ ਟਿਕ।
ਯੈਲੋ।
ਇੱਕ ਕਾਰਟੀਅਰ ਵਾਲਾ ਆਉਂਦਾ ਹੈ, ਇਹ ਚੀਜ਼ ਕਾਰਟੀਅਰ ਹੈ। ਕਲਰ ਨਹੀਂ ਖਰਾਬ ਹੁੰਦਾ, ਬਸ ਪਰਫਿਊਮ ਸਪਰੇ ਨਹੀਂ ਹੋਣਾ ਚਾਹੀਦਾ। 3-4 ਸਾਲ ਤੱਕ ਖਰਾਬ ਨਹੀਂ ਹੁੰਦੇ ਆ।
ਠੀਕ ਆ। ਇਹਦੇ ਵਿੱਚ ਇੱਕ ਹੈ ਇਹ।
ਇਹਦੇ 'ਚ ਤੇ ਨਹੀਂ ਮਿਲੇਗਾ ਫਿਰ।
ਮੰਮਾ, ਇਹ ਵਾਲਾ ਸੋਹਣਾ ਲੱਗ ਰਿਹਾ ਹੈ। ਇਹ ਵਾਲਾ ਜ਼ਿਆਦਾ ਸੋਹਣਾ ਲੱਗ ਰਿਹਾ ਤੇ ਮੁੰਡੇ
ਇਹ ਡਬਲ ਆਉਣਗੇ ਫਿਰ। ਇਹਦੇ 'ਚ ਕਲਰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਕਿਵੇਂ ਹੋ ਸਾਰੇ? ਅੱਜ ਹੈ ਅਰਪਨ ਦਾ birthday. Happy birthday ਆਪ ਹੀ ਕਰ ਰਹੀ ਹੈ, ਆਪ ਹੀ ਆਪਣਾ ਕਮਰਾ ਵੇਖਿਓ ਸਜਾ ਰਹੀ ਹੈ। ਮਾਸੀ ਨੇ ਸਾਰੇ ਬੈਲੂਨ ਫੁਲਾਤੇ ਨੇ ਹੁਣ। Happy birthday. ਹਾਂ, ਤੂੰ ਵੀ ਫੁਲਾਏ ਨੇ, ਮਾਸੀ ਨੇ ਵੀ ਫੁਲਾਏ ਨੇ। ਹਾਂ, ਆ ਦੇਖੋ, ਔਰ ਇਹਨੇ, ਹਾਂ, ਬਹੁਤ ਸੋਹਣਾ ਲੱਗ ਰਿਹਾ।
ਮੇਰੀ ਬਾਤ ਹੋਤੀ।
ਲਓ ਜੀ, ਇਹ ਰਿਹਾ ਅਰਪਨ ਦਾ ਕੇਕ।
ਪਾਰਟੀ ਪੌਪਰ ਵੀ ਹੈ ਨਾਲ।
ਅੱਛਾ, ਹੁਣ ਕਹਿੰਦੀ ਕਿ ਪਹਿਲਾਂ ਮੈਨੂੰ ਟਿੱਕਾ ਪਾ ਲੈਣ ਦੋ, ਫਿਰ ਕੇਕ ਕੱਟਣਾ ਹੈ। ਕੀ ਹੈ ਨਾਲ?
ਗਿਫਟ।
ਅੱਛਾ, ਗਿਫਟ ਵੀ ਅਰਪਨ ਨੇ, ਗੁਰੂ ਨੇ ਆਪ ਪੈਕਿੰਗ ਕੀਤਾ ਹੈ, ਰਬੜਾ ਪਾ ਕੇ ਉਹਨੂੰ।
ਲੋ ਲੋ।
ਮਤਲਬ ਡੇਜੀ ਦੀਦੀ ਨੂੰ ਦੇ।
ਡੇਜ਼ੀ ਨੂੰ ਕੇਕ ਦੀ ਸਮੈਲ ਆ ਗਈ। ਡੇਜ਼ੀ, ਡੇਜ਼ੀ, ਕੇਕ।
ਮੰਮਾ, ਖਿੱਚਣਾ ਮੇਰੀ ਫੋਟੋ।
ਇਹ ਵੀ ਨਾਲ ਰੱਖ।
ਨਹੀਂ।
ਰੱਖ।
ਚਲਾ।
ਪਾਰਟੀ ਪੌਪਰ ਕੌਣ ਵਜਾਏਗਾ?
ਆ ਲੋ ਜੀ ਕੈਂਡਲ। ਅਰਪਨ 13 ਸਾਲ ਦੀ ਪੂਰੀ ਹੋ ਗਈ ਹੈ। ਪੂਰੀ ਨਹੀਂ ਹੋ ਗਈ, 13 ਸਾਲ ਦੀ ਹੋ ਗਈ ਹੈ।
ਐ ਪੂਰੀ ਹੋ ਗਈ ਦੇਖ।
ਦੇਸੀ ਭਾਸ਼ਾ ਚ ਪੂਰੀ ਹੋ ਗਈ ਕਿਹਨੂੰ ਕਹਿਣਾ ਪੈਂਦਾ? Happy birthday Arpan.
Happy ਵਜਾਓ। ਵਜਾਓ।
ਡੇਜ਼ੀ ਵੇਖੋ ਕੇਕ ਖਾਣ ਨੂੰ ਕਾਹਲੀ ਹੋਈ ਹੋਈ ਹੈ।
ਮੈਂ ਫੂਕਣ ਲੱਗੀ ਆ।
ਇਹ ਕਹਿੰਦੀ ਹੈ ਖੋਲ, ਮੈਨੂੰ ਵਜਾਣਾ ਆ ਜਾਏਗਾ ਫਿਰ ਨਾ ਕਿਉਂ ਮੰਮਾ ਖਰਾਬ ਕਰਤਾ ਹੈ।
ਦਾਦੀ ਤੇ ਮੈਂ
ਮੇਰੇ ਤੋਂ ਨਹੀਂ ਹੋਣਾ, ਤੁਸੀਂ ਵਜਾਓ।
ਦਾ ਮੈਂ ਖੁਦ ਵਜਾਨੀ ਆ।
Happy birthday to you.
ਨਹੀਂ ਵੱਜਣਾ, ਇਹ ਨਹੀਂ ਵੱਜਣਾ ਮੇਰੇ ਤੋਂ।
ਖੋਲਣਾ ਹੁੰਦਾ I think ਉੱਪਰੋਂ ਯਾਰ, ਉੱਪਰੋਂ ਖੋਲਣਾ।
ਉੱਪਰੋਂ ਨਹੀਂ ਖੋਲਣਾ ਹੁੰਦਾ।
ਹੋਰ ਕੀ ਹੈ?
ਉੱਪਰੋਂ ਹੀ ਖੁੱਲੇਗਾ।
ਤਾਂ ਹੀ ਚੱਲੇਗਾ ਜਿਹੜਾ ਪੇਪਰ ਵੇਟਿਆ। ਜਿਆਦੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ ਤੁਸੀਂ।
ਤੁਸੀਂ।
ਵੱਜਦਾ ਨਹੀਂ ਪਿਆ।
ਉਹ ਕਿੱਥੇ?
ਲਓ ਜੀ, ਸਾਨੂੰ ਹੁਣ ਆਹ ਪਟਾਕੇ ਜਿਹੇ ਨੇ ਜੱਬ ਪਾਤਾ, ਪਤਾ ਨਹੀਂ ਇਹਦੇ ਵਿੱਚ ਕੀ ਹੈ। ਨਾ ਮੇਰੇ ਕੋਲ ਚੱਲੇ ਨਾ ਗੁਰ, ਹੁਣ ਮਾਸੀ ਚਲਾਏਗੀ।
ਇਸ ਸਾਈਡ ਨੂੰ।
ਹਾਂ, ਇਸ ਸਾਈਡ ਨੂੰ, ਇਸ ਸਾਈਡ ਨੂੰ, ਜਿਵੇਂ ਕਿ ਬੰਬ ਚੱਲੇ ਨੇ ਇਹਦੇ ਚੋਂ। ਓਏ ਹੋਏ, ਓਏ ਹੋਏ, ਓਏ ਹੋਏ, ਕੁਛ ਵੀ ਨਹੀਂ।
ਦੋ ਦੋ।
ਕੁਛ ਵੀ ਨਹੀਂ ਹੋਣਾ, ਰਹਿਣ ਦੇ। ਬੜੀ ਹੋ ਗਈ, ਬੜੀ ਹੋ ਗਈ, ਬੜੀ ਹੋ ਗਈ, ਬਹੁਤ ਹੋ ਗਿਆ, ਰਹਿਣ ਦੋ ਬਈ।
ਦੋ ਇੱਕ।
ਟਾਈਮ ਵੇਸਟ ਕਰ ਰਹੇ ਹੋ।
ਆਈਡੀਆ ਹੈਗਾ ਮੇਰੇ ਕੋਲ।
ਮੈਂ ਵੀ ਤੇ ਕਿਹਾ ਉੱਪਰੋਂ ਸ਼ਾਇਦ I think rap ਖੋਲਣਾ ਹੈ।
ਰੈਪ ਨਹੀਂ ਖੋਲਣਾ। ਇਹ ਚ ਹੈਗਾ ਵੀ ਇਹ ਕੁਛ।
ਉਹ ਚਿਮਨ ਸਤਾਰੇ ਜਿਹੇ ਹੁੰਦੇ।
ਹੁਣ ਚਲਾ।
ਨਹੀਂ ਚੱਲਦਾ ਐਵੇਂ।
ਸਾਡੇ ਤੋਂ ਨਹੀਂ ਚੱਲਣਾ।
ਚੱਲ ਰਹਿਣ ਦੇ, ਬਾਅਦ ਚ ਐਕਸਪੈਰੀਮੈਂਟ ਕਰਿਓ।
ਰਹਿਣ ਦੇ, ਰਹਿਣ ਦੇ, ਨਹੀਂ।
ਕੇਕ ਦੇ ਉੱਪਰ ਬੇਟਾ, ਨਹੀਂ ਕੇਕ, ਕੇਕ।
ਨਹੀਂ, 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 ਨਹੀਂ।
ਚੱਲ ਕੱਟੋ ਕੇਕ ਬਈ।
ਉਦਘਾਟਨ।
ਉਦਘਾਟਨ ਕਰਨ ਲੱਗੀ ਤੂੰ ਜਿਹੜਾ।
ਬੋਲੋ।
Happy happy to you.
God bless you, Dadi. Happy birthday to you.
ਕਰ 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 ਕਰ।
ਇੱਧਰ ਦੇਖੋ ਵੀ।
ਹੁਣ ਇਹਨੂੰ ਖਾ ਲੈ।
ਇਹ ਪਤਾ ਨਹੀਂ ਕੀ ਫੈਸ਼ਨ ਹੈ ਮੂੰਹ ਲਪੇੜਨ ਦਾ। ਹੈਂਡ ਵਾਸ਼ ਕਰਕੇ।
ਤੇਰਾ ਹੀ ਹੈ।
ਹੱਥ ਧੋ ਕੇ ਆ, ਹੱਥ ਧੋ ਕੇ ਆ, ਚਲੋ ਹੱਥ ਧੋ ਕੇ ਆਓ। ਗੰਦਾ ਬੱਚਾ, ਸਾਰਾ ਮੂੰਹ ਲਪੇੜਤਾ ਤੂੰ ਉਹਦਾ। ਸੋ ਫਨੀ।
ਮਾਸੀ ਮਾਸੀ ਥੋੜਾ ਥੋੜਾ ਲਾਣਾ ਮਾਸੀ ਉਹਨੇ ਦਾਦੇ ਧੋ ਕੇ ਨਹੀਂ।
ਦੇਖਣਾ, ਚਲ।
ਬਲਜੋਤ।
ਬਲਜੋਤ ਵੀਰੇ ਦਾ ਫੋਨ ਆ ਗਿਆ।
ਦੋ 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 ਦੋ, ਮੈਂ ਚੱਕਾਂ।
ਕੱਟਿਆ ਗਿਆ ਕਿ?
ਡਰ ਜਾਣਗੇ ਸ਼ੇਵ।
ਇੱਕ ਸੈਕਿੰਡ।
ਡਰ ਜਾਣਗੇ ਸ਼ੇਵ।
ਇੱਕ ਸੈਕਿੰਡ ਵੀਰੇ, ਲੱਗਾ ਹੀ ਨਹੀਂ। ਰੁਕੋ, ਮੈਂ ਵੀਡੀਓ ਕਾਲ ਲਾਣੀ ਹੈ।
ਤੂੰ ਕੱਲੀ ਨੂੰ ਖਵਾ ਖਵਾ ਕੇ ਰਜ਼ਾ ਦੇ, ਅਸੀਂ ਵੀ ਖਵਾਣਾ ਬਈ। ਚਲ ਬਸ ਗਮੜਿਆ।
ਕਿਹੜਾ ਆਪਣਾ ਗਿਫਟ ਕਿਹੜਾ ਲਿਆਂਦਾ?
ਮੇਰਾ ਤਾਂ ਹੋ ਰਿਹਾ।
ਉਹਨੇ ਸਾਰੇ ਇਕੱਠੇ ਪੈਕ ਕਰਤੇ ਸਾਰਾ ਕੁਝ।
ਆ ਜਾਓ।
ਚਲੋ ਅੰਮੀ।
ਆ ਜਾਓ।
ਮੇਰਾ ਦੋਨੋਂ।
ਗਾਇਸ, ਕੇਕ ਜ਼ਿਆਦਾ ਹੀ ਸੋਹਣਾ ਨਹੀਂ ਲੱਗਦਾ ਪਿਆ?
ਲੈ ਅੱਗੇ ਧਰ ਦੋ।
ਹਾਂ, ਬਹੁਤ ਸੋਹਣਾ, ਮੇਰਾ ਦਿਲ ਕਰਦਾ ਖਾਵਾਂ ਹੀ ਨਾ।
ਮੇਰਾ ਗਿਫਟ ਹੈ, ਮੈਨੂੰ ਮੇਰੇ ਲੈ ਲੈ ਲੈ।
ਬਸ ਇਹੀ ਵੀ ਵਧੀਆ ਵਧੀਆ।
ਖਾਣਾ।
ਹੋਰ ਮੇਰਾ ਪੁੱਤਰ ਲੈ ਅਰਪਣ।
ਹਲੇ ਗਿਫਟ ਮੈਂ
ਆ ਇਧਰੋਂ
ਚੱਲ ਚੰਗਾ, ਡੈਡੀ ਨਾ ਕਰ ਲੈ।
ਇੰਨੀ ਇੰਨੀ ਦੂਰ ਮੈਂ ਕੈਮਰੇ 'ਚ ਕਿਵੇਂ ਕੈਚ ਕਰਾਂ ਤੁਹਾਨੂੰ? ਲੈ ਨਹੀਂ ਆਣਾ, ਫਿਰ ਵੀ ਨਹੀਂ ਆਣਾ। ਵੀਡੀਓ ਆ ਰਹੀ ਹੈ, ਫੋਟੋ ਨਹੀਂ ਆ ਸਕਦੀ ਵੀ ਇੰਨੀ ਦੂਰੋਂ।
ਲੱਗ ਰਿਹਾ ਡੇਜੀ ਲੱਗ ਰਿਹਾ ਮੈਨੂੰ ਖਵਾਉਣ ਲੱਗੇ।
ਹਾਂ, ਡੇਜ਼ੀ ਨੂੰ ਵੀ ਖਵਾਉਂਦੀ ਆ।
ਡੇਜੀ ਵੀ ਖਵਾਏਗੀ।
ਵੇਖ ਹੁਣ।
ਚਲੋ।
ਆਲੂ ਪੈਨ।
ਇਹਦੇ ਪਾਸੇ ਹੋ, ਮੈਂ ਇਹਦੇ ਨਾਲ ਹੋ ਕੇ
ਲੈ।
ਦੀਦੀ, BTS ਵਾਲੀ ਸੀ ਪਰ ਉਹ ਲੋਕ ਵਾਲੀ ਨਹੀਂ ਸੀ, ਲੀਸਾ ਵਾਲੀ ਸੀ ਜਿੱਚੋਂ ਨਹੀਂ ਹੁੰਦੇ ਸਪ੍ਰਿੰਕਲਸ। ਆਈ ਜੋ ਹੁਣ ਮੰਮਾ ਦੀਦੀ ਨੂੰ ਕੇਕ ਖਵਾਉਣ ਲੱਗੇ ਨੇ। ਖਾ ਲਓ, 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 ਤੁਸੀਂ ਵੀ ਖਾ ਲਓ, ਖਾ ਲਓ, ਖਾ ਲਓ।
ਪਹਿਲਾਂ ਪ੍ਰਾਹੁਣੇ ਖਾਂਦੇ ਹੁੰਦੇ ਨੇ।
ਕੋਈ ਗੱਲ ਨਹੀਂ, ਪ੍ਰਾਹੁਣੇ ਚੰਗੇ।
ਪ੍ਰਾਹੁਣੇ ਪਹਿਲਾਂ ਸਾਨੂੰ ਪਾ ਕੇ ਦੇ ਰਹੇ ਨੇ। ਪਹਿਲਾਂ ਸਾਡੇ ਡੇਜ਼ੀ ਨੂੰ ਦੇ ਦੇਣਾ ਜੀ ਨੇ ਸਾਡੇ ਕਾਕੇ ਨੂੰ। ਔਰ ਚ ਡੇਜ਼ੀ, ਮੈਂ ਹੋਰ ਪਲੇਟ ਲਿਆਉਣੀ ਆ, ਡੇਜ਼ੀ ਨੂੰ ਪਾ ਦੇ। ਹਾਂ, ਪਾ ਦੇ, ਪਾ ਦੇ ਥੋੜਾ। ਹਾਂ, ਇੰਨਾ ਕੁ ਪਾ ਦੇ, ਮਰ ਜੇਗੀ ਨਹੀਂ ਤੇ। ਬਸ ਇੰਨਾ ਕੁ ਦੇ ਦੋ, ਪਹਿਲਾਂ ਡੇਜ਼ੀ ਨੂੰ ਦੇ ਦੋ।
ਭਾਜੀ ਨੇ ਸਮੋਸੇ ਤੇ ਖੋਰ ਸੁਣਾਓ ਲੈ।
ਲਿਆਉਣੀ ਸਮੋਸੇ ਲਿਆਉਣੀ ਆ, ਕੀ ਖਾਂਦੇ ਨੇ ਫਿਰ ਲਿਆਉਣੀ ਆ।
ਕਿੱਥੇ ਨੇ ਪਲੇਟਾਂ ਵਾਲਿਆਂ?
ਉੱਥੇ ਹੀ ਨੇ ਸਟੈਂਡ ਦੇ ਵਿੱਚ ਹੀ। ਹਾਏ, ਦਿਲ ਨਹੀਂ ਕਰਦਾ ਇਹਨੂੰ ਕੱਟਣ ਵਾਸਤੇ, ਇੰਨਾ ਸੋਹਣਾ ਹੋਈ ਨਾ ਕੇਕ ਹੈ ਨਾ, ਬੜਾ ਪਿਆਰਾ ਬਣਿਆ ਹੋਇਆ ਸੀ।
ਗਾਇਜ਼, ਹੁਣੇ ਆਪਾਂ ਆਏ ਹਾਂ ਬ੍ਰੈਡ ਪਕੌੜੇ ਲੈਣ ਔਰ ਮੌਸਮ ਬਾਹਰ ਬਹੁਤ ਹੀ ਵਧੀਆ ਹੋਇਆ ਹੈ। ਔਰ ਆ ਮੰਮਾ ਖੜੇ, ਮੰਮਾ। ਔਰ ਬ੍ਰੈਡ ਪਕੌੜੇ ਲੈ ਕੇ ਚੱਲਦੇ ਹਾਂ ਘਰ ਛੇਤੀ ਛੇਤੀ।
ਲਓ ਜੀ, ਗੁਰਮਨ ਨੇ ਗਿਫਟ ਪੈਕ ਕਰ ਦਿੱਤਾ। ਟੌਫੀ ਵੇਖੋ ਬਣਾਈ ਹੁੰਦੀ ਰਬੜਾ ਪਾ ਕੇ, ਕਿੰਨੀ ਸੋਹਣੀ। ਔਰ ਇਹਦੇ ਵਿੱਚ ਮਾਸੀ ਦਾ ਗਿਫਟ ਵੀ ਹੈ, ਦਾਦੀ ਦਾ ਗਿਫਟ ਵੀ ਹੈ ਔਰ ਤੇਰਾ ਵੀ ਹੈ ਗੁਰਮਨ। ਗੁਰਮਨ ਵੱਲੋਂ ਵੀ ਗਿਫਟ ਹੈ। ਹੁਣ ਅਰਪਨ ਖੋਲੇਗੀ ਇਹਦੇ ਵਿੱਚ ਕੀ ਕੀ ਹੈ। ਚਲੋ ਅਰਪਨ ਖੋਲ ਕੇ ਦੇਖੇਗੀ ਗਿਫਟ ਵਿੱਚ ਕੀ ਨਿਕਲਦਾ ਹੈ। ਦਿਖਾ ਅਰਪਨ।
ਖੋਲ ਤੇ ਰਿਹਾ।
ਖੋਲ, ਕੀ ਨਿਕਲਦਾ ਤੇਰੇ ਗਿਫਟ ਵਿੱਚ?
ਓ ਵਾਓ, ਨਾਈਸ।
ਤੈਨੂੰ ਐਮਰਨ ਦੀ ਗਿਫਟ ਗੁਰਮਨ ਨੇ ਇੱਕ ਜਗ੍ਹਾ ਕਲੈਕਟ ਕਰ ਦਿੱਤੇ ਨੇ।
ਵਾਓ।
Purple purple ਸਭ ਪਰਪਲ ਪਰਪਲ ਹੈ। ਅਰਪਨ ਕੋਲ ਪਹਿਲੇ ਵੀ ਪਰਪਲ ਹੀ ਪਿਆ। ਅਰਪਨ ਉਹ ਦੇਖ, ਪਹਿਲਾਂ ਵੀ ਅਰਪਨ ਦਾ ਪਰਪਲ ਹੀ ਹੈ।
Wow, thank you.
ਆਲਾ ਮੇਰੇ ਵੱਲੋਂ।
ਪੁਰਾਣਾ ਸਮਾਨ ਹੀ ਦੇਈ ਜਾਓ।
ਨਹੀਂ, ਹੋ ਪਰਫਿਊਮ ਤੇ ਨਵਾਂ ਹੈ।
ਅਰਪਣਾ ਖੋਲੀ।
ਰੁਕੋ, ਖੋਲਦੀ।
ਦੰਦ ਲਾ ਲਓ ਮਾੜਾ ਜਿਹਾ, ਦੇਸੀ ਕੰਮ ਚੱਲਣ ਦੋ।
ਮੇਰਾ ਦੰਦ ਥੋੜੀ ਲਾਣਾ, ਦੰਦ ਹੈ ਨਹੀਂ। ਆਹ ਦੁਕਾਨ ਕੈਂਚੀ ਰੱਖੀ ਹੈ।
ਆ ਕੀ ਹੈ? ਓ ਵਾਓ,
ਕੀ ਚੈਨਾ?
ਕਿੰਨਾ ਸੋਹਣਾ ਹੈ।
ਇਹ ਜਿੰਨੇ ਦੇ ਤੇਰੇ ਗਿਫਟ ਨੇ ਨਾ, ਇਹ 'ਚ ਅਰਪਨ, ਗੁਰਮਨ ਦੇ, ਮੰਮਾ ਦੇ ਔਰ ਮਾਸੀ ਦੇ ਪੈਸੇ ਨੇ। ਉਹ ਸਾਰੇ ਇਕੱਠੇ ਕਰਕੇ ਸਮਾਨ ਆਇਆ, ਠੀਕ ਹੈ?
ਅੱਛਾ, ਠੀਕ ਹੈ।
ਹਾਂ, ਇਹ ਨਾ ਕਿ ਮੈਨੂੰ ਉਹਨੇ ਨਹੀਂ ਦਿੱਤਾ, ਉਹਨੇ ਨਹੀਂ ਦਿੱਤਾ। ਔਰ
ਮੈਂ ਪੁੱਤ ਦੇ ਦਿੱਤਾ ਸੀ 500 ਰੁਪਏ।
ਕਲਚਰ ਵੀ ਕਿੰਨਾ ਸੋਹਣਾ ਹੈ।
ਪਾਪਾ ਵੱਲੋਂ ਕੇਕ, ਮੇਰੇ ਵੱਲੋਂ ਟੌਪ ਜਿਹੜਾ ਪਾਇਆ ਹੋਇਆ ਤੂੰ, ਠੀਕ ਹੈ?
ਠੀਕ ਹੈ। ਓਏ, ਕਿੰਨਾ ਸੋਹਣਾ ਸੋਹਣਾ ਸਮਾਨ ਹੈ।
ਪਸੰਦ ਆਇਆ ਨਾ ਸਾਰਾ? ਤੂੰ ਨਾਲ ਜਾਂਦੀ, ਤੈਨੂੰ ਕੁਝ ਨਹੀਂ ਪਸੰਦ ਆਣਾ।
ਏ
ਆ ਵੀ ਕਿੰਨਾ ਕਿਊਟ ਹੈ ਨਾ। ਵਾਈਟ ਵਾਲਾ ਜੋ ਤੂੰ ਪਸੰਦ ਕੀਤਾ, ਉਹ ਸਾਨੂੰ ਪਸੰਦ ਨਹੀਂ, ਉੱਪਰ ਓਪਨ ਹੀ ਹੈ। ਦੇਖੋ, ਇਹ ਵੀ ਪਰਪਲ।
ਤੂੰ ਛੋਟਾ ਗ੍ਰੇ ਵਾਲਾ ਕਹਿ ਰਹੀ ਸੀ, ਵਾਈਟ ਵਾਲਾ?
ਵਾਈਟ ਵਾਲਾ।
ਉਹ ਨਹੀਂ, ਉਹ ਉੱਪਰੋਂ ਬਿਲਕੁਲ ਓਪਨ ਸੀ, ਸਭ ਦਿਖ ਰਿਹਾ ਸੀ ਉਹਦੇ ਵਿੱਚ।
ਵਾਓ।
ਚੇਨ ਵਿੱਚ ਹੀ ਹੈ ਤੇ ਸਲਿੰਗ ਵਾਲੀ।
ਆ ਰਹੀ।
ਹਾਂ, ਬਸ ਠੀਕ ਹੈ।
ਹੁਣ ਤੂੰ ਦੱਸ ਕੀ ਇਹ ਤੋਂ ਉੱਥੋਂ ਦਾ।
ਕਿੱਦਾਂ?
ਔਰ ਅੱਜ ਜੋ ਵੀ ਦੇਖ ਰਿਹਾ ਤੈਨੂੰ ਕੋਰੀਆ ਦਾ।
ਹਾਂ।
ਤੈਨੂੰ ਤੁਹਾਨੂੰ ਮਿਲਿਆ।
ਹਾਂ, ਉਹ ਕਹਿ ਰਹੀ ਸੀ, ਕਹਿੰਦੀ ਕੋਰੀਆ ਦਾ ਸਮਾਨ ਹੈ ਸਾਡੇ ਕੋਲ, ਥੋੜਾ ਮਹਿੰਗਾ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਦੇ ਦੇ ਤੂੰ, ਕੋਰੀਆ ਸਾਨੂੰ ਬਹੁਤ ਪਸੰਦ ਏ।
ਮੈਨੂੰ।
ਹਾਂ।
ਮੈਨੂੰ।
ਆਹੋ, ਚਲੋ ਉਹੀ ਤੈਨੂੰ ਮੈਨੂੰ ਇੱਕ ਹੀ ਹੋ ਗਿਆ।
ਕਿੰਨਾ ਸੋਹਣਾ ਪਰਸ ਹੈ।
ਪਰਪਲ ਪਰਫਿਊਮ, ਪਰਪਲ ਕਲਚਰ ਔਰ ਪਰਪਲ ਹੀ ਤੇਰਾ ਪਰਸ। ਇਹ ਨਹੀਂ ਪਰਪਲ ਮਿਲਿਆ।
ਮੈਨੂੰ ਆ ਵੀ ਆ ਵੀ ਬਹੁਤ ਕਿਊਟ
ਇਹ ਵੀ ਸੋਹਣਾ ਹੈ,
ਪਰਪਲ ਵੀ ਸੀ ਡੈਡੀ ਇਹ ਚ।
ਲੱਗਾ।
ਪਰ ਉਹ ਜ਼ਿਆਦਾ ਸੋਹਣਾ ਨਹੀਂ ਲੱਗ ਰਿਹਾ ਸੀ।
ਆ ਬਹੁਤ ਕਿਊਟ ਲੱਗਾ।
ਚਲੋ, ਹੁਣ ਤੁਹਾਡੇ ਬ੍ਰੈਡ ਪਕੌੜੇ ਹੋ ਗਏ ਨੇ ਠੰਡੇ। ਮਾਸੜੇ ਉੱਧਰ ਖਾ ਲਏ ਨੇ।
ਆ ਦੇਖੋ ਕਿੰਨਾ ਮਸਤ ਹੈ।
ਹਾਂ, ਮੈਨੂੰ ਇਹ ਸਭ ਤੋਂ ਯੂਨੀਕ ਜਿਹਾ ਲੱਗਾ ਸੀ ਹੈਂਡਲ ਕਰਕੇ।
ਦੀਦੀ, ਇੱਧਰੋਂ ਖੋਲਤਾ ਮੈਂ, ਇੱਧਰੋਂ ਖੋਲ ਖੋਲ।
ਇਹ ਵੈਸੇ ਇਹ ਕਿੰਨੇ ਦੇ ਆਇਆ ਪਰਸ ਵੈਸੇ?
ਡੇਜ਼ੂ ਨੋ ਹੈ।